ਕੱਲ੍ਹ ਤੇਰਾਂ ਮਾਰਚ ਨੂੰ ਕਰਨਾਲ ਵਿਖੇ ਸੀਨੀਅਰ ਮੀਤ ਪ੍ਰਧਾਨ ਰਘੂਜੀਤ ਸਿੰਘ ਵਿਰਕ ਵੱਲੋਂ ਅੰਤਰਿਮ ਕਮੇਟੀ ਵਿੱਚ ਗਲਤ ਫੈਸਲੇ ਕਰਨ ਕਰਕੇ ਹਰਿਆਣਾ ਦੀ ਸਿੱਖ ਸੰਗਤ ਸਵਾਲ ਪੱਤਰ ਮੰਗ ਪੱਤਰ ਦੇਵੇਗੀ। ਦਸ ਵਜੇ ਕਰਨਾਲ ਬਾਈਪਾਸ ਗੁਰਦੁਆਰਾ ਸਾਹਿਬ ਤੋਂ ਇਕੱਠੇ ਹੋ ਕੇ ਚੱਲਿਆ ਜਾਵੇਗਾ।
ਦੇਖੋ ਕੀ ਹੈ ਪੂਰਾ ਮਾਮਲਾ, ਤੁਸੀਂ ਖੁਦ ਹੀ ਸੁਣ ਲਵੋ। Bureau report, Day Punjab T V.
ਸਿੱਖਾਂ ਦੀ ਸਰਵਉੱਚ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਅਤੇ ਹੋਰ ਦੂਸਰੇ ਤਖਤ ਸਾਹਿਬਾਨਾਂ ਦੇ ਜਥੇਦਾਰ ਸਿੰਘ ਸਾਹਿਬਾਨਾਂ ਨੂੰ ਜਿਸ ਤਰੀਕੇ ਦੇ ਨਾਲ ਹਟਾਇਆ ਗਿਆ, ਜਾਂ ਮੈਂ ਸਿੱਧੇ ਲਫ਼ਜ਼ਾਂ 'ਚ ਕਹਾਂ ਕਿ ਇੱਕ ਪਰਿਵਾਰ ਨੂੰ ਖੁਸ਼ ਕਰਨ ਵਾਸਤੇ ਮਰਿਆਦਾ ਦਾ ਜੋ ਘਾਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਵੱਲੋਂ ਕੀਤਾ ਗਿਆ, ਉਹਦੇ ਨਾਲ ਪੂਰੇ ਸਿੱਖ ਜਗਤ ਦਾ ਹਿਰਦਾ ਵਲੂੰਧਰਿਆ ਗਿਆ, ਸਾਰਿਆਂ ਦੇ ਮਨਾਂ ਨੂੰ ਭਾਰੀ ਠੇਸ ਪਹੁੰਚੀ। ਸੋ ਸਾਰਿਆਂ ਨੇ ਇਹ ਫੈਸਲਾ ਕੀਤਾ ਹੈ ਕਿ ਆਉਣ ਵਾਲੀ ਤੇਰਾਂ ਮਾਰਚ ਨੂੰ, ਜੋ ਕਿ ਇਸ ਟਾਈਮ ਮੌਜੂਦਾ ਅੰਤਰਿਮ ਕਮੇਟੀ ਦੇ ਮੁਖੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਰਾ ਕਾਰਜ ਸੰਭਾਲ ਰਹੇ ਨੇ ਸੀਨੀਅਰ ਮੀਤ ਪ੍ਰਧਾਨ ਰਘੂਜੀਤ ਸਿੰਘ ਵਿਰਕ, ਉਹਨਾਂ ਦੀ ਕੋਠੀ ਤੇ ਜਾ ਕਰਕੇ ਉਹਨਾਂ ਨੂੰ ਇਹ ਜੋ ਅੰਤਰਿਮ ਕਮੇਟੀ ਵੱਲੋਂ ਪਿੱਛੇ ਜੋ ਫੈਸਲੇ ਲਏ ਗਏ, ਇਹ ਜੋ ਮਤੇ ਪਾਸ ਕੀਤੇ ਗਏ, ਇਹਨਾਂ ਨੂੰ ਰੱਦ ਕਰਾਉਣ ਵਾਸਤੇ ਇੱਕ ਮੰਗ ਪੱਤਰ ਦੇਣ ਦਾ ਫੈਸਲਾ ਕੀਤਾ ਗਿਆ ਹੈ। ਆਪ ਸਾਰੇ ਪਰਸੋਂ ਕਰਨਾਲ ਬਾਈਪਾਸ ਗੁਰਦੁਆਰਾ ਨਾਨਕਸਰ ਲੰਗਰ ਮਾਤਾ ਸਾਹਿਬ ਕੌਰ ਜੀ, ਕਰਨਾਲ ਬਾਈਪਾਸ, ਉਸ ਗੁਰਦੁਆਰੇ ਤੇ ਸਵੇਰੇ ਦਸ ਵਜੇ ਆਪਾਂ ਸਾਰਿਆਂ ਨੇ ਇਕੱਠੇ ਹੋਣਾ ਹੈ ਔਰ ਉਸ ਤੋਂ ਬਾਅਦ ਉੱਥੋਂ ਰਘੂਜੀਤ ਸਿੰਘ ਵਿਰਕ, ਜੋ ਕਿ ਸੀਨੀਅਰ ਮੀਤ ਪ੍ਰਧਾਨ ਹਨ ਮੌਜੂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਘਰ ਵੱਲ ਨੂੰ ਆਪਾਂ ਚਾਲੇ ਪਾਣੇ ਨੇ ਔਰ ਉਹਨਾਂ ਨੂੰ ਇਹ ਫੈਸਲੇ ਰੱਦ ਕਰਾਉਣ ਵਾਸਤੇ ਮੰਗ ਪੱਤਰ ਦੇਣਾ ਹੈ। ਅਗਰ ਉਹ ਸਾਡੀ ਇਸ ਮੰਗ ਦੇ ਉੱਤੇ ਕੋਈ ਸੁਣਵਾਈ ਨਹੀਂ ਕਰਦੇ ਤੇ ਉਹਨਾਂ ਦਾ ਘਿਰਾਓ ਵੀ ਕੀਤਾ ਜਾਏਗਾ।